ਨੋ ਮੇਰਾ ਨਾਮ ਗੁਲਸ਼ਨ ਢਿੰਗਰਾ ਔਰ ਅਸੀਂ ਬੋਬਰ ਹੈਮਪਟਨ ਯੂਕੇ ਤੋਂ ਵੈਸਟਮੈਂਲੈਂਡ ਤੋਂ ਆਏ ਹਾਂ ਔਰ ਗੁਲਸ਼ਨ ਰੇਡੀਓ ਹੀ ਉੱਥੇ ਹੈ ਸੋ ਬਾਕੀ ਆਪ ਸਭ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵਜਦਾ ਹੜ੍ਹ ਆਇਆ ਸੀ ਕੋਈ ਜਿਹੜੀ ਤਕਰੀਬਨ ਤਕਰੀਬਨ ਜਿਹੜੀ ਸਰਕਾਰੀ ਆંકੜਿਆਂ ਦੇ ਮਤਾਬਕ ਕੋਈ 5 ਲੱਖ ਏਕੜ ਜ਼ਮੀਨ ਔਰ ਪੰਜ ਜ਼ਿਲ੍ਹੇ ਪ੍ਰਭਾਵਿਤ ਹੋਏ ਤੇ ਕਾਫੀ ਜੜੇ ਘਟ ਸੀ ਸੋ ਦੁਨੀਆ 'ਚ ਬੈਠੇ ਸਾਰੇ ਪੰਜਾਬੀਆਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਮਦਦ ਕੀਤੀ ਚਲੋ ਸਰਕਾਰੀ ਤੌਰ ਤੇ ਵੀ ਜਿੰਨੀ ਮਦਦ ਹੋਈ ਔਰ ਪੰਜਾਬੀ ਤੇ ਤੁਹਾਨੂੰ ਪਤਾ ਹੀ ਹੈ ਸਾਰੀ ਦੁਨੀਆ ਦੇ ਵਿੱਚ ਇੱਕ ਜੈਨਰਸ ਕਮਿਊਨਿਟੀ ਮੰਨੀ ਜਾਂਦੀ ਆ ਦੁਨੀਆ 'ਚ ਮਦਦ ਕਰ ਜਾਂਦੇ ਫਿਰ ਆਪਣੀ ਗੱਲ ਸੀ ਇਸੇ ਤਹਿਤ ਗੁਲਸਰ ਰੇਡੀਓ ਵੋਬਰਹੈਂਪਟਨ ਬਰਮਿੰਗਮ ਤੋਂ ਆ ਯੂਕੇ ਇੰਗਲੈਂਡ ਦੇ ਵਿੱਚ ਅਸੀਂ ਆਪਣੇ ਵੱਲੋਂ ਅਪਰਾਹਲਾ ਕੀਤਾ ਸੀ ਮੈਂ ਐਵੇਂ ਕਹਾ ਇਹ ਜਿਹੜਾ ਗੁਲਸ਼ਨ ਰੇਡੀਓ ਦਾ ਸਾਰਾ ਪਰਿਵਾਰ ਹੈ ਸੋ ਗੁਲਸ਼ਨ ਰੇਡੀਓ ਦਾ ਸਾਨੂੰ ਜਿੰਨੇ ਵੀ ਸੁਣਦੇ ਆ ਇਹ ਗੁਲਸ਼ਨ ਰੇਡੀਓ ਦੇ ਲਿਸਨਰਸ ਨੇ ਉਹਨਾਂ ਦੀ ਸਰੋਤਿਆਂ ਦੀ ਇਹ ਸਾਰਾ ਪੈਸਾ ਸੋ ਅਸੀਂ ਅਲੱਗ-ਅਲੱਗ ਫੇਸ ਦੇ ਵਿੱਚ ਅਸੀਂ ਕਾਫੀ ਰਿਸਰਚ ਕਰਨ ਤੋਂ ਬਾਅਦ ਦੇਖਿਆ ਕਿ ਛੋਟੇ ਬੱਚੇ ਜ਼ਿਆਦਾ ਜਿਹੜੇ متاثر ਪ੍ਰਭਾਵਤ ਆ ਅੱਗੇ ਸਰਦੀਆਂ ਦੀ ਆਮਦ ਆ ਕਿਵੇਂ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਆ ਉਹਨਾਂ ਦੀ ਹਮਦਦ ਕਰਨ ਵਾਸਤੇ ਵੀ ਅਸੀਂ ਸਕੂਲਾਂ ਦੀਆਂ ਵਰਦੀਆਂ ਪਹਿਲੇ ਫੇਸ ਵਿੱਚ ਮੇਰੇ ਵਾਈਫ ਕੇ ਇਹ ਜੀ ਆਈ ਸੀ ਉਹ ਦੇ ਕੇ ਸੀ ਔਰ ਇਹਦੇ ਵਿੱਚ ਮੇਰੇ ਨਾਲ ਜਿਹੜੇ ਸਾਡੀ ਟੀਮ ਦੇ ਚ ਲੋਕਲ ਰਵਿੰਦਰਪਾਲ ਗਰੋਵਰ ਜੀ ਆ ਕਮਲਜੀਤ ਢਿੱਲੋਂ ਹੁਣੀ ਆ ਆਜ਼ਾਦ ਬੁੰਡਾ ਕਰਦੇ ਡਾਕਟਰ ਇੰਦਰਪ੍ਰੀਤ ਧਾਮੀ ਹੁਣੀ ਆ ਇਹ ਸਾਰੇ ਬਹੁਤ ਮਦਦ ਕਰਦੇ ਜੈਨੂਨ ਜਗਤ ਇਹ ਅਸੀਂ ਚੜੇ ਪੈਸੇ ਆ ਅਸੀਂ ਇਦਾਂ ਰੱਖਿਆ ਕਿ ਅਲੱਗ-ਅਲੱਗ ਫੇਸ ਵਿੱਚ ਜਿੱਥੇ ਤੇ ਜ਼ਰੂਰਤਵੰਦ ਉੱਥੇ ਪੈਸੇ ਦਈਏ ਵੱਡੀਆਂ ਪੈਸੇ ਨਹੀਂ ਮਰਦਿਆਂ ਦੇ ਰੂਪ ਵਿੱਚ ਇੱਥੇ ਫੇ ਅਸੀਂ ਇਥੋਂ ਦੇ ਡਿਸਟ੍ਰਿਕਟ ਐਜੂਕੇਸ਼ਨ ਅਫੀਸ ਨਾਲ ਗੱਲ ਕੀਤੀ ਸੀ ਮੇਰੇ ਨਾਲ ਸਰ ਕਰਿਆ ਔਰ ਇਹਨਾਂ ਨੇ ਕਹਿ ਕੇ ਤੁਸੀਂ ਟਰੈਕਸੂਟ ਦੇ ਦਿਓ ਤੁਸੀਂ ਉਹ ਟਰੈਕਸੂਟ ਦਾ ਇੰਤਜ਼ਾਮ ਕੀਤਾ ਤੇ ਬਸ ਅਸੀਂ ਇਹ ਟਰੈਕਸੂਟ ਅੱਜ ਅਸੀਂ ਤੇ ਪਹੁੰਚੇ ਹਾਂ ਟੋਟਲ ਕਿੰਨੇ ਟਰੈਕਸੂਟ ਅੱਜ ਤੁਸੀਂ ਦੇ ਅੱਜ ਜਿਹੜੇ ਆ ਇਸ ਸਪੇਸ ਵਿੱਚ ਅਸੀਂ 300 ਟਰੈਕਸੂਟ ਦੇਣੇ ਆ ਕਿਹੜੇ ਜ਼ਿਲ੍ਹੇ ਚ ਦੇ ਦੇ ਇਹ ਅਮਰਸਰ ਜ਼ਿਲ੍ਹੇ ਚ ਆ ਇਹਨਾਂ ਨੇ ਆਪ ਰਿਸਰਚ ਕੀਤੀ ਤੇ ਜਿਹੜੇ ਹਾਰਪਰਵਾਕ ਸਕੂਲ ਸੀ ਉਹਨਾਂ ਦੇ ਹੈੱਡ ਸੇਵਾ ਨਾਲ ਜਾਏ ਹੋਏ ਆ ਸੋ ਅੱਜ ਇਹਨਾਂ ਦਾ ਧੰਨਵਾਦ ਆ ਉੱਚੇ ਤੌਰ ਤੇ ਸ਼ਨੀਵਾਰ ਵਾਲੇ ਦਿਨ ਇਹਨਾਂ ਨੇ ਇਹ ਸੋਹਣਾ ਇੰਤਜ਼ਾਮ ਕੀਤਾ ਸੋ ਇਹ ਇਹਾ ਸਾਡਾ ਵੀ ਇਹ ਜਿਹੜਾ ਸੰਗਤ ਦਾ ਜਾਂ ਲਿਸਨਰਸ ਦਾ ਪੈਸਾ ਬੋਵਰਹੈਂਪਟਨ ਤੋਂ ਬੋਵਰਹੈਂਪਟਨ ਮੈਂ ਤੁਹਾਨੂੰ ਦੱਸਿਆ ਕਿ ਕੋਰਸ਼ਨ ਰੇਡੀਓ ਬੋਵਰਹੈਂਪਟਨ ਦਾ ਜਿੱਥੇ ਕੋਈ 52 ਤੋਂ 55 ਹਜ਼ਾਰ ਪੰਜਾਬੀ ਉਹ ਸ਼ਹਿਰ ਚ ਵੱਸਦੇ ਆ ਜਿੱਤੇ ਜਿਹੜਾ 120 ਸਾਲਾਂ ਦੇ ਇਤਿਹਾਸ 'ਚ ਇਹ ਪਹਿਲਾ ਜਿਹੜਾ ਏਸ਼ੀਅਨ ਰੇਡੀਓ ਆ ਆਉਣ ਵਾਲੇ ਸਮੇਂ 'ਚ ਹੋਰ ਵੀ ਸੇਵਾਵਾਂ ਪੁਵਾਈਆਂ ਅਸੀਂ ਆਪਣੇ ਵੱਲੋਂ ਦੇਖੋ ਕੋਸ਼ਿਸ਼ ਕਰਾਂਗੇ ਹਨਾ ਜੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਜਿਹੜੇ ਆਉਣ ਵਾਲੇ ਸਮੇਂ ਤੇ ਜਿੰਨਾ ਵੀ ਅਸੀਂ ਕਰ ਸਕੀਏ ਸੀ ਆਪਣੇ ਪਰਿਵਾਰ ਵੱਲੋਂ ਵੀ ਮੇਰਾ ਬੇਟਾ ਜਨਮੀ ਤੀਗਰਾ ਤੇ ਹਾਰਮੀ ਤਿੰਗਰਾ ਸੋ ਆਪਣੇ ਵੱਲੋਂ ਵੀ ਅਸੀਂ ਫੈਮਲੀ ਵੱਲੋਂ ਵੀ ਜਿੰਨਾ ਵੀ ਦਸਵੰਦ ਕੱਢ ਕੇ ਸੀ ਇਥੋਂ ਹੀ ਗਏ ਸੋ ਮੋਹ ਹੈ ਆਪਣੀ ਧਰਤੀ ਨਾਲ ਅੱਜ ਦਾ ਜਿਹੜੀਆਂ ਗੁਰੂ ਰਾਮਦਾਸ ਜੀ ਦੀ ਧਰਤੀ ਤੇ ਖੜੇ ਆ ਅੰਮ੍ਰਿਤਸਰ ਦੇ ਵਿੱਚ ਬਸ ਇੰਨਾ ਕੁ ਜ਼ਿਆਦਾ ਕਰਕੇ ਅਸੀਂ ਇੰਨਾ ਅਸੀਂ ਬੜੇ ਤੁਹਾਡਾ ਸਾਰਿਆਂ ਦਾ ਮੀਡੀਆ ਦਾ ਧੰਨਵਾਦ ਹੈ ਪਰ ਇੰਨਾ ਅਸੀਂ ਮੀਡੀਆ 'ਚ ਆਉਣਾ ਨਹੀਂ ਚਾਹੁੰਦੇਗਾ ਖੁਦ ਹੀ ਮੀਡੀਆ ਵੈਸੇ ਤਾਂ ਜੀ ਖੁਦ ਹੀ ਮੀਡੀਆ ਸਾਨੂੰ ਇਹ ਹੁੰਦਾ ਕਿ ਜਿਹੜੀ ਚੀਜ਼ ਸੰਗਤ ਦੀ ਆ ਉਹ ਸਹੀ ਜਗ੍ਹਾ ਤੇ ਚੱਲ ਜਨ ਇਸਤੇਮਾਲ ਹੋ ਜਾਏ ਬਸ ਇੰਨੀ ਕੀ ਸੋਚਾਂ ਉਹ ਕਹਿੰਦੇ ਆਂਦੇ ਵੀ ਜੇ ਕੋਈ ਚੀਜ਼ ਕਿਸੇ ਦਾ ਭਲਾ ਕਰਨਾ ਉਹ ਦੂਜੇ ਬੰਦੇ ਨੂੰ ਪਤਾ ਨਹੀਂ ਹੋਣਾ ਚਾਹੀਦਾ ਪਰ ਅੱਜ ਕੱਲ ਇਹ ਇੱਕ ਸੋਰਸ ਹੋ ਗਿਆ ਵੀ ਦੱਸਣਾ ਥੋੜਾ ਜ਼ਰੂਰੀ ਆ ਪਰ ਠੀਕ ਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਕਹਿਣਾ ਚਾਹਾਂਗੇ ਮੈਂ ਮੇਨਾ ਜਿੰਨੀ ਮੇਰੀ ਟੀਮ ਹੈ ਜਿੰਨੇ ਵੀ ਲੋਕਲ ਸਾਡੇ ਅਫਸਰ ਸਹਿਬਾਨ ਖੜੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਨੂੰ ਸਾਨੂੰ ਆ ਕੇ ਬੜਾ ਸਤਿਕਾਰ ਇਜ਼ਤ ਦਿੱਤੀ ਇਤਰਾਣ ਦਿੱਤਾ ਸੰਯੋਗ ਕੀਤਾ ਬਹੁਤ ਬਹੁਤ ਧੰਨਵਾਦ ਠੀਕ ਹੈ ਥੈਂਕ ਯੂ ਹਾਂਜੀ ਓਕੇ ਸਰ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਜੇਸ਼ ਖੰਨਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਕੈਂਡਰੀ ਸੋ ਅੱਜ ਸਾਡੇ ਵਿੱਚ ਸ਼੍ਰੀ ਗੁਲਸ਼ਨ ਸਿੰਘ ਰਾਜੀ ਗੁਲਸ਼ਨ ਰੇਡੀਓ ਤੋਂ ਯੂਕੇ ਤੋਂ ਆਏ ਨੇ ਸੋ ਬੀਂਗ ਪੰਜਾਬੀ ਨੇ ਉਹਨਾਂ ਨੇ ਦੇਖਿਆ ਕਿ ਜਦੋਂ ਪੰਜਾਬ ਦੇ ਵਿੱਚ ਐਡੀ ਵੱਡੀ ਤ੍ਰਾਸਦੀ ਆਈ ਹੈ ਅਜਨਾਲਾ ਬੈਲਟ ਦੇ ਜਿਸ ਨਾਲ ਪਿਛਲੇ ਦਿਨੀ ਸਾਡੇ ਹੜ੍ਹ ਆਏ ਆ ਔਰ ਬਹੁਤ ਜ਼ਿਆਦਾ ਪ੍ਰਭਾਵ ਪਿਆ ਲੋਕਾਂ ਦਾ ਬੜਾ ਨੁਕਸਾਨ ਹੋਇਆ ਸੋ ਪੰਜਾਬ ਦੇ ਹੋਣ ਦੇ ਨਾਤੇ ਉਹਨਾਂ ਕੋ ਰਿਆ ਨਹੀਂ ਗਿਆ ਔਰ ਇਮੀਡੀਏਟਲੀ ਉਹ ਇਹ ਸੁਣ ਕੇ ਪੰਜਾਬ ਵੱਲੋਂ ਨਠੇ ਇਸ ਤੋਂ ਪਹਿਲਾਂ ਉਹਨਾਂ ਦੇ ਮੈਡਮ ਆਏ ਪੰਜਾਬ ਦੇ ਵਿੱਚ ਅੱਜ ਉਹ ਆਪਣੇ ਪਰਿਵਾਰ ਦੇ ਨਾਲ ਆਪਣੇ ਦੋ ਬੇਟੀਆਂ ਦੇ ਨਾਲ ਪੰਜਾਬ ਵਿੱਚ ਆਏ ਅੰਮ੍ਰਿਤਸਰ ਵਿੱਚ ਆ ਕੇ ਉਹਨਾਂ ਨੇ ਸਾਡੇ ਕੋਲੋਂ ਪੁੱਛਿਆ ਕਿ ਕਿਹੜੇ ਕਿਹੜੇ ਇਲਾਕੇ ਜਿਹੜੇ ਜ਼ਿਆਦਾ ਪ੍ਰਭਾਵਿਤ ਨੇ ਇਸ ਤਰ੍ਹਾਂ ਕਿ ਤੁਹਾਨੂੰ ਪਤਾ ਸਾਡੇ ਅਜਨਾਲਾ ਬੈਲਟ ਜ਼ਿਆਦਾ ਪ੍ਰਭਾਵਿਤ ਹੋਈ ਹੈ ਸੋ ਉਹਨਾਂ ਨੇ ਉਹਨਾਂ ਬੱਚਿਆਂ ਦੇ ਵਿੱਚ ਸਕੂਲ ਦੇ ਬੱਚਿਆਂ ਦੀ امداد ਕਰਨ ਦਾ ਫੈਸਲਾ ਕੀਤਾ ਔਰ ਸਾਡੇ ਕੋ ਡਿਮਾਂਡ ਲਈ ਪਈ ਸੀ ਕਿਹੜੀ ਚੀਜ਼ ਜਿਹੜੀ ਆ ਕੋਈ ਵਿਦਿਆਰਥੀਆਂ ਲਈ ਦੀਏ ਕਿਉਂਕਿ ਆਉਣ ਵਾਲਾ ਸਮਾਂ ਸਰਦੀ ਦਾ ਸਮਾਂ ਹੈ ਔਰ ਲੋਕੀ ਹੜ ਪਰਭਾਵਿਤ ਨੇ ਬੱਚੇ ਹੜ ਪਰਭਾਵਿਤ ਨੇ ਸੋ ਉਹਨਾਂ ਲਈ ਇਹ ਫੈਸਲਾ ਕੀਤਾ ਗਿਆ ਕਿ ਬੱਚਿਆਂ ਨੂੰ ਟਰੈਕਸੂਟ ਬਣਾ ਕੇ ਦਿੱਤੇ ਜਾਣ ਤਾਂਕਿ ਉਹਨਾਂ ਦਾ ਸਰਦੀ ਤੋਂ ਬਚਾਅ ਹੋ ਸਕੇ ਸੋ ਇਹਨਾਂ ਨੇ ਇਮੀਡੀਏਟਲੀ ਉਹ ਜਿਹੜੀ ਮੰਗ ਸੀ ਡਿਮਾਂਡ ਸੀ ਉਹਨੂੰ ਸਵੀਕਾਰ ਕੀਤਾ ਕਿਉਂਕਿ ਭਾਵੇਂ ਯੂਕੇ ਚ ਰਹਿੰਦੇ ਆ ਬਟ ਉਹਨਾਂ ਦਾ ਦਿਲ ਜਿਹੜਾ ਉਹ ਪੰਜਾਬ ਲਈ ਹੀ ਧੜਕਦਾ ਸੋ ਉਹਨਾਂ ਨੇ ਕਿਹਾ ਮੈਂ ਜ਼ਰੂਰ ਇਹ ਕਰਾਂਗਾ ਔਰ ਅੱਜ ਜੋ 300 ਦੇ ਕਰੀ ਜਿਹੜੇ ਟਰੈਕਸੂਟ ਲੈ ਕੇ ਬੱਚਿਆਂ ਲਈ ਆਏ ਨੇ ਔਰ ਚਾਰ ਸਕੂਲ ਲਗੇ ਆ ਜਿਨ੍ਹਾਂ ਵਿੱਚ ਅੱਜ ਅਸੀਂ ਉਹ ਡਿਸਟ੍ਰੀਬਿਊਟ ਕਰ ਰਹੇ ਆ ਤਾਂ ਕਿ ਬੱਚੇ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਤੋਂ ਪ੍ਰਭਾਵਨਾ ਪਵੇ ਠੰਡ ਤੋਂ ਬਚ ਸਕਣ ਔਰ ਆਪਣਾ ਜੀਵਨ ਜਿਹੜਾ ਪਹਿਲੇ ਵਕਾਂ ਸਮੂਥਲੀ ਚੱਲੇ ਸੋ ਮੈਂ ਇੱਥੇ ਆਨ ਤੇ ਉਹਨਾਂ ਦਾ ਇੱਕ ਤਾਂ ਚਲੋ ਜੀ ਆਇਆਂ ਕਰਦਾ ਕਿਉਂਕਿ ਉਹ ਆਪਣੀ ਧਰਤੀ ਤੇ ਆਏ ਆ ਔਰ ਉਹਨਾਂ ਦਾ ਥੈਂਕਸ ਵੀ ਕਰਦਾ ਕਿ ਉਹ ਬਾਹਰ ਬੈਠੇ ਵੀ ਇਹਦੇ ਬਾਰੇ ਸੋਚਦੇ ਰਹੇ ਵੀ ਆਪਣੇ ਪਿੱਛੇ ਸੋਚਦੇ ਰਹੇ ਆਪਣੇ ਸਮਿਲ ਉਦੇਸ਼ ਦੀ ਆਪਣੀ ਜਨਮ ਭੂਮੀ ਬਾਰੇ ਸੋਚਦੇ ਰਹੇ ਕਿ ਮੈਂ ਉੱਥੇ ਜਾਣਾ ਉੱਥੇ ਕੰਮ ਕਰਨਾ ਆਪਣੇ ਪੰਜਾਬੀ ਭਰਾ ਜਿਹੜੇ ਸਾਡੇ ਬੱਚੇ ਆ ਸਫਰਰ ਆ ਉਹਨਾਂ ਦੀ ਮੈਂ ਹੈਲਪ ਕਰਨੀ ਹੈ ਸੋ ਇਹਦੇ ਲਈ ਮੈਂ ਤਹੇ ਦਿਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਆ ਡਿਪਾਰਟਮੈਂਟ ਵਾਲੋਨਾਂ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੇ ਇਹ ਜੈਸਚਰ ਇੱਕ ਬੜਾ ਅੱਛਾ ਕੀਤਾ ਕਿ ਬੱਚੇ ਜਿਹੜੇ ਆ ਸਰਕਾਰੀ ਸਕੂਲ ਦੇ ਬੱਚੇ ਆ ਉਹਨਾਂ ਦੀ ਹੈਲਪ ਕੀਤੀ ਸੋ ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਕੇ ਗਏ ਆ ਗੁਲਸ਼ਨ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦਾ ਇੱਕ ਕਹਿ ਰਿਹਾ ਵੀ ਸੈਕੰਡ ਫੇਜ਼ ਦੇ ਵਿੱਚ ਮੈਂ ਫੇਰ ਇੱਥੇ ਆ ਕੇ ਇਹਨਾਂ ਵਿਦਿਆਰਥੀਆਂ ਦੀ ਸਕੂਲ ਦੀ ਮਦਦ ਕਰਾਂਗਾ ਜੋ ਮੇਰੇ ਕੋ ਹੋ ਪਾਏਗਾ ਉਹ ਕਰਾਂਗਾ ਸੋ ਜਿੰਨੇ ਵੀ ਲੋਕ ਸਾਡੀ ਮਦਦ ਕਰ ਰਹੇ ਨੇ ਅਸੀਂ ਸਾਰਿਆਂ ਦਾ तहे ਦਿਲ ਤੋਂ ਸ਼ੁਕਰਗੁਜ਼ਾਰ ਆ ਕਿ ਦੁੱਖ ਦੀ ਘੜੀ ਦੇ ਉੱਤੇ ਉਹਨਾਂ ਨੇ ਸਾਡੀ ਸਾਰਿਆਂ ਦੀ ਸਾਰੇ ਨਾਸੀ ਯੋਗਿਤਾ ਕਹਿੰਦੇ ਨੇ ਕਿ ਜੇ ਸੁੱਖ ਹੋਏ ਵੰਡਣ ਨਾਲ ਵੱਜ ਜਾਂਦਾ ਤੇ ਦੁੱਖ ਜਿਹੜਾ ਵੰਡਣਾ ਜੋ ਜਿਹੜਾ ਵੰਡਾਓ ਤੇ ਘਟ ਜਾਂਦਾ ਸੋ ਸਾਰੇ ਸਾਡੇ ਭਰਾਵਾਂ ਨੇ ਆ ਕੇ ਇਹ ਸਾਡੇ ਭਰਾ ਇਹਨੇ ਬਾਹਰੋਂ ਵਿਦੇਸ਼ਾਂ ਤੋਂ ਆ ਕੇ ਸਾਡਾ ਦੁੱਖ ਹੰਡਾਇਆ ਔਰ ਸਾਡੇ ਦੁੱਖ ਨੂੰ ਘਟਾਇਆ ਸੋ ਆਉਣ ਵਾਲਾ ਸਮਾਂ ਸਾਡੇ ਪੰਜਾਬ ਲਈ ਬਹੁਤ ਹੀ ਚੜ੍ਹਦੀ ਕਲਾ ਵਿੱਚ ਰਹੇਗਾ ਥੈਂਕ ਯੂ ਵੈਰੀ ਮਚ